Sardar Sucha Singh, Bibi Kartar Kaur Gurmat Sikhiya Kendar Mithapur Jalandhar ਵਿਖੇ ਅੱਜ ਦੀ ਗੁਰਬਾਣੀ ਸੰਥਿਆ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਫਤਿਹ ਪ੍ਰਵਾਨ ਕਰੋ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਗੁਰਬਾਣੀ ਸੰਥਿਆ ਦੀ ਕਲਾਸ ਵਿੱਚ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਇੱਕ ਸੌ ਪਝੱਤਰ ਤੋਂ ਲੈ ਕੇ ਇੱਕ ਸੌ ਸਤੱਤਰ ਤੱਕ ਗੁਰਬਾਣੀ ਸੰਥਿਆ ਹੈ ਜਿਹੜੀ ਉਹ ਆਰੰਭ ਕਰਨ ਜਾ ਰਹੇ ਹਾਂ। ਫਿਰ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਲਾ ਪੰਜਵਾਂ,
ਮਹਿਲਾ ਪੰਜਵਾਂ।
ਰਾਗ ਗੌੜੀ ਗੁਆਰੇਰੀ,
ਰਾਗ ਗੌੜੀ ਗੁਆਰੇਰੀ।
ਚੌਪਦੇ।
ਚੌਪਦੇ।
ਇੱਕ ਓੰਕਾਰ
ਇੱਕ ਓੰਕਾਰ।
ਸਤਿਗੁਰ ਪ੍ਰਸਾਦ।
ਸਤਿਗੁਰ ਪ੍ਰਸਾਦ।
ਕਿਨ ਬਿਧ ਕੁਸ਼ਲ ਹੋਤ ਮੇਰੇ ਭਾਈ।
ਕਿਨ ਬਿਧ ਕੁਸ਼ਲ ਹੋਤ ਮੇਰੇ ਭਾਈ।
ਕੁਸ਼ਲ ਦਾ ਸੱਸਾ ਹੈ ਜਿਹੜਾ ਉਹ ਨਾਸਕੀ ਉਚਾਰਨ ਹੋਏਗਾ। ਕੁਸ਼ਲ ਨਹੀਂ ਪੜ੍ਹਨਾ, ਪੜਾਂਗੇ ਕੁਸ਼ਲ। ਕੀ ਪੜਾਂਗੇ?
ਕੁਸ਼ਲ ਕੁਸ਼ਲ।
ਹਾਂ, ਕੁਸ਼ਲ ਤੋਂ ਭਾਵ ਹੈ ਸੁੱਖ। ਸੁਖੀ ਕਿਵੇਂ ਹੋਇਆ ਜਾ ਸਕਦਾ? ਕਿਉ ਪਾਈਐ ਹਰ ਰਾਮ ਸਹਾਈ।
ਕਿਉ ਪਾਈਐ ਹਰਿ ਰਾਮ ਸਹਾਈ।
ਰਹਾਉ।
ਰਹਾਉ।
ਕੁਸ਼ਲ ਨ ਗ੍ਰਿਹ ਮੇਰੀ ਸਭ ਮਾਇਆ।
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 ਉੱਚੇ ਮੰਦਰ ਸੁੰਦਰ ਛਾਇਆ।
ਉੱਚੇ ਮੰਦਰ ਸੁੰਦਰ ਛਾਇਆ।
ਉੱਚੇ ਪੜਾਂਗੇ ਬੇਟਾ, ਉੱਚੇ।
ਉੱਚੇ।
ਝੂਠੇ ਲਾਲਚ ਜਨਮ ਗਵਾਇਆ।
ਝੂਠੇ ਲਾਲਚ ਜਨਮ ਗਵਾਇਆ।
ਹਸਤੀ ਘੋੜੇ ਦੇਖ ਵਿਗਾਸਾ।
ਹਸਤੀ ਘੋੜੇ ਦੇਖ ਵਿਗਾਸਾ।
ਲਸ਼ਕਰ ਜੋੜੇ ਨੇਵ ਖਵਾਸਾ।
ਲਸ਼ਕਰ ਜੋੜੇ ਨੇਵ ਖਵਾਸਾ।
ਗਲ ਜੇਵੜੀ ਹਉਮੈ ਕੇ ਫਾਸਾ।
ਗਲ ਜੇਵੜੀ ਹਉਮੈ ਕੇ ਫਾਸਾ।
ਹੁਣ ਆਪਾਂ ਜਿਹੜਾ ਗੁਰਬਾਣੀ ਦਾ ਪਾਠ ਹੈ ਕਰ ਰਹੇ ਹਾਂ ਇੱਕੋ ਲੈਅ ਦੇ ਵਿੱਚ, ਜਿਹੜਾ ਅਰਧ ਵਿਸ਼ਰਾਮ ਹੁੰਦਾ ਉਹਨੂੰ ਵੀ ਆਪਾਂ ਇੱਕੋ ਲੈਅ ਵਿੱਚ ਪਾਠ ਕਰਦੇ ਹੋਏ ਉਸ ਅਰਧ ਵਿਸ਼ਰਾਮ ਨੂੰ ਦੇਣਾ। ਜਿਵੇਂ ਕਿ ਆਪਾਂ ਨੇ ਪੜ੍ਹਿਆ, ਗਲ ਜੇਵੜੀ ਹਉਮੈ ਕੇ ਫਾਸਾ।
ਗਲ ਜੇਵੜੀ ਮੈਂ ਕੇ ਫਾਸਾ।
ਹਾਂ, ਥੋੜਾ ਜਿਹਾ ਸਟਾਪ ਲਾਉਣਾ, ਰੁਕਣਾ ਨਹੀਂ, ਠੀਕ ਹੈ। ਰਾਜ ਕਮਾਵੈ ਦਹ ਦਿਸ਼ ਸਾਰੀ,
ਰਾਜ ਕਮਾਵੈ ਦਹ ਦਿਸ਼ ਸਾਰੀ।
ਮਾਣੈ ਰੰਗ ਭੋਗ ਬਹੁ ਨਾਰੀ,
ਮਾਣੈ ਰੰਗ ਭੋਗ ਬਹੁ ਨਾਰੀ।
ਜਿਉ ਨਰਪਤ ਸੁਪਨੈ ਪੇਖਾਰੀ,
ਜਿਉ ਨਰਪਤ ਸੁਪਨੈ ਪੇਖਾਰੀ।
ਏਕ ਕੁਸ਼ਲ
ਏਕ ਕੁਸ਼ਲ
ਮੋ ਕਉ ਸਤਿਗੁਰੂ ਬਤਾਇਆ,
ਮੋਕੋ ਸਤਿਗੁਰੂ ਬਤਾਇਆ।
ਹਰ ਜੋ ਕਿਛ ਕਰੇ
ਹਰ ਜੋ ਕਿਛ ਕਰੇ
ਸੋ ਹਰ ਕਿਆ ਭਗਤਾਂ ਭਾਇਆ,
ਸੋ ਹਰ ਕਿਆ ਭਗਤਾਂ ਪਾਇਆ।
ਭਾਇਆ।
ਪਾਇਆ।
ਜਨ ਨਾਨਕ
ਜਨ ਨਾਨਕ
ਹਉਮੈ ਮਾਰ ਸਮਾਇਆ,
ਹਉਮੈ ਮਾਰ ਸਮਾਇਆ।
ਇਨ ਬਿਧ ਕੁਸ਼ਲ ਹੋਤ ਮੇਰੇ ਭਾਈ,
ਇਨ ਬਿਧ ਕੁਸ਼ਲ ਹੋਤ ਮੇਰੇ ਭਾਈ।
ਇਉ ਪਾਈਐ ਹਰ ਰਾਮ ਸਹਾਈ,
ਇਉ ਪਾਈਐ ਹਰ ਰਾਮ ਸਹਾਈ।
ਇਉ ਪਾਈਐ ਹਰ ਰਾਮ ਸਹਾਈ।
ਇਉ ਪਾਈਐ ਹਰ ਰਾਮ ਸਹਾਈ।
ਰਹਾਉ ਦੂਜਾ।
ਰਹਾਉ ਦੂਜਾ।
ਗੌੜੀ ਗੁਆਰੇਰੀ ਮਹਿਲਾ ਪੰਜਵਾਂ।
ਗੌੜੀ ਗੁਆਰੇਰੀ ਮਹਿਲਾ ਪੰਜਵਾਂ।
ਕਿਉ ਭ੍ਰਮੀਐ ਭ੍ਰਮ ਕਿਸ ਕਾ ਹੋਈ,
ਕਿਉ ਭ੍ਰਮੀਐ ਭ੍ਰਮ ਕਿਸ ਕਾ ਹੋਈ।
ਜਾਂ ਜਲ ਥਲ ਮਹੀਅਲ ਰਵਿਆ ਸੋਈ,
ਜਾਂ ਜਲ ਥਲ ਮਹੀਅਲ ਰਵਿਆ ਸੋਈ।
ਇਹਨੂੰ ਰਵੀਆ ਨਹੀਂ ਪੜਾਂਗੇ, ਇਹਨੂੰ ਪੜਾਂਗੇ ਰਵਿਆ ਸੋਈ।
ਰਵਿਆ ਸੋਈ।
ਗੁਰਮੁਖ ਉਬਰੇ
ਗੁਰਮੁਖ ਉਬਰੇ
ਮਨ ਮੁਖ ਪਤ ਖੋਈ,
ਮਨ ਮੁਖ ਪਤ ਖੋਈ।
ਜਿਸ ਰਾਖੈ ਆਪ ਰਾਮ ਦਇਆਰਾ,
ਜਿਸ ਰਾਖੈ ਆਪ ਰਾਮ ਦਇਆਰਾ।
ਤਿਸ ਨਹੀਂ ਦੂਜਾ ਕੋ ਪਹੁੰਚਨ ਹਾਰਾ,
ਤਿਸ ਨਹੀਂ ਦੂਜਾ ਕੋ ਪਹੁੰਚਨ ਹਾਰਾ।
ਤਿਸ ਨਹੀਂ ਦੂਜਾ ਕੋ ਪਹੁੰਚਨ ਹਾਰਾ।
ਤਿਸ ਨਹੀਂ ਦੂਜਾ ਕੋ ਪਹੁੰਚਨ ਹਾਰਾ।
ਰਹਾਉ।
ਰਹਾਉ।
ਸਭ ਮੈਂ ਵਰਤੈ ਏਕ ਅਨੰਤਾ,
ਸਭ ਮੈਂ ਵਰਤੈ ਏਕ ਅਨੰਤਾ।
ਤਾਂ ਤੂੰ ਸੁਖ ਸੋ
ਤਾਂ ਤੂੰ ਸੁਖ ਸੋ
ਹੋਏ ਅਚਿੰਤਾ,
ਹੋਏ
ਇੱਥੇ ਇਹਦਾ ਉਚਾਰਨ ਹੈ ਜਿਹੜਾ ਸੌ ਕਰਾਂਗੇ। ਕੀ ਕਰਾਂਗੇ?
ਸੋ।
ਜਿਵੇਂ ਆਪਾਂ ਪੰਜਾਬੀ ਦੀ ਕਲਾਸ ਵਿੱਚ ਵੀ ਇਹ ਨਿਯਮ ਕੀਤਾ ਸੀ ਕਿ ਦੂਸਰਾ ਅੱਖਰ ਹਾਹਾ ਹੋਵੇ, ਹਾਹੇ ਨੂੰ ਔਂਕੜ ਲੱਗਾ ਹੋਵੇ, ਹਾਹੇ ਤੋਂ ਪਹਿਲਾ ਅੱਖਰ ਮੁਕਤਾ ਹੋਵੇ, ਉਚਾਰਨ ਰੂਪ ਵਿੱਚ ਹੋੜਾ ਹੈ ਜਿਹੜਾ ਆਪਣੇ ਤੋਂ ਪਹਿਲੇ ਅੱਖਰ ਨੂੰ ਕੀ ਬਣ ਕੇ ਉਚਾਰਨ ਹੋ ਜਾਏਗਾ? ਕਨੌੜਾ। ਇਸੇ ਤਰ੍ਹਾਂ ਊੜੇ ਦਾ ਜਿਹੜਾ ਔਂਕੜ ਹੈ ਉਹ ਸੱਸੇ ਨੂੰ ਕਨੌੜਾ ਬਣ ਕੇ ਉਚਾਰਨ ਹੋ ਗਿਆ। ਇੱਥੇ ਸੌਣ ਦੀ ਗੱਲ ਹੈ, ਭਾਵ ਸੁੱਖ ਦੀ ਗੱਲ ਹੈ। ਤਾਂ ਤੂੰ ਸੁਖ ਸੌ ਹੋਏ ਅਚਿੰਤਾ,
ਤਾਂ ਤੂੰ ਸੁਖ ਸੋਇ ਹੋਏ ਅਚਿੰਤਾ।
ਤਾਂ ਤੂੰ ਸੁਖ ਸੌ ਹੋਏ ਅਚਿੰਤਾ।
ਤਾਂ ਤੂੰ ਸੁਖ ਸੋ ਹੋਏ ਅਚਿੰਤਾ।
ਸੱਸੇ ਨੂੰ ਕਨੌੜਾ, ਉੱਤੇ ਬਿੰਦੀ, ਇਹਦਾ ਉਚਾਰਨ ਹੋਏਗਾ ਇਹਦਾ, ਠੀਕ ਹੈ। ਇਸ ਗੱਲ ਦਾ ਧਿਆਨ ਰੱਖਣਾ। ਉਹ ਸਭ ਕਿਛ ਜਾਣੈ ਜੋ ਵਰਤੰਤਾ,
ਉਹ ਸਭ ਕਿਛ ਜਾਣੈ ਜੋ ਵਰਤੰਤਾ।
ਮਨ ਮੁਖ ਮੋਏ ਜਿਨ ਦੂਜੀ ਪਿਆਸਾ।
ਮਨਮੁਖ ਮੋਏ ਜਿਨ ਦੂਜੀ ਪਿਆਸਾ।
ਮੋਏ ਨਹੀਂ ਕਹਿਣਾ, ਜੇ ਮੋਏ ਕਹਿ ਦਿੱਤਾ ਫਿਰ ਹੋੜਾ ਉਚਾਰਨ ਹੋ ਜਾਏਗਾ। ਮੋਏ, ਹਾਂ। ਬਹੁ ਜੋਨੀ ਭਵੈ ਧੁਰ ਕਿਰਤ ਲਿਖਿਆਸਾ,
ਬਹੁ ਜੋਨੀ ਭਵੈ ਤੁਰ ਕਿਰਤ ਲਿਖਿਆਸਾ।
ਬਹੁ ਜੋਨੀ ਭਵੈ
ਬਹੁ ਜੋਨੀ ਭਵੈ
ਧੁਰ ਕਿਰਤ ਲਿਖਿਆਸਾ।
ਤੁਰ ਕਿਰਤ ਲਿਖਿਆਸਾ।
ਲਿਖਿਆ ਲਿਖਿਆ ਨਹੀਂ ਬੇਟਾ, ਲਿਖਿਆਸਾ।
ਲਿਖਿਆਸਾ।
ਜੈਸਾ ਬੀਜੈ ਤੈਸਾ ਖਾਸਾ,
ਜੈਸਾ ਬੀਜੈ ਤੈਸਾ ਖਾਸਾ।
ਦੇਖ ਦਰਸ਼ ਮਨ ਭਇਆ ਵਿਗਾਸਾ।
ਦੇਖ ਦਰਸ਼ ਮਨ ਭਇਆ ਵਿਗਾਸਾ।
ਸਭ ਨਦਰੀ ਆਇਆ ਬ੍ਰਹਮ ਪਰਗਾਸਾ,
ਸਭ ਨਦਰੀ ਆਇਆ ਬ੍ਰਹਮ ਪ੍ਰਗਾਸਾ।
ਜਨ ਨਾਨਕ ਕੀ ਹਰ ਪੂਰਨ ਆਸਾ।
ਜਨ ਨਾਨਕ ਕੀ ਹਰ ਪੂਰਨ ਆਸਾ।
ਗੌੜੀ ਗੁਆਰੇਰੀ ਮਹਿਲਾ ਪੰਜਵਾਂ।
ਗੌੜੀ ਗੁਆਰੇਰੀ ਮਹਿਲਾ ਪੰਜਵਾਂ।
ਕਈ ਜਨਮ ਭਏ ਕੀਟ ਪਤੰਗਾ,
ਕਈ ਜਨਮ ਭਏ ਕੀਟ ਪਤੰਗਾ।
ਕਈ ਜਨਮ ਗਜ ਮੀਨ ਕੁਰੰਗਾ,
ਕਈ ਜਨਮ ਗਜ ਮੀਨ ਕੁਰੰਗਾ।
ਕਈ ਜਨਮ ਗਜ ਮੀਨ ਕੁਰੰਗਾ।
ਕਈ ਜਨਮ ਗਜ ਮੀਨ ਕੁਰੰਗਾ।
ਬੇਟਾ ਜਗ ਲਿਖਿਆ ਕਿ ਗੱਜ? ਹਾਂ, ਗੱਜ ਲਿਖਿਆ।
ਕਈ ਜਨਮ ਪੰਖੀ ਸਰਪ ਹੋਇਓ,
ਕਈ ਜਨਮ ਪੰਖੀ ਸਰਪ ਹੋਇਓ।
ਕਈ ਜਨਮ ਹੈਵਰ ਵ੍ਰਿਖ ਜੋਇਓ,
ਕਈ ਜਨਮ ਹੈਵਰ ਪ੍ਰਿਖ ਜੋਇਓ।
ਹੈਵਰ ਬ੍ਰਿਖ ਜੋਇਓ।
ਹੈਵਰ ਪ੍ਰਿਖ ਜੋਇਓ।
ਮਿਲ ਜਗਦੀਸ਼ ਮਿਲਨ ਕੀ ਬਰੀਆ,
ਮਿਲ ਜਗਦੀਸ਼ ਮਿਲਨ ਕੀ ਬਰੀਆ।
ਚਿਰੰਕਾਲ ਇਹ ਦੇਹ ਸੰਜਰੀਆ।
ਚਿਰੰਕਾਲ ਇਹ ਦੇਹ ਸੰਜਰੀਆ।
ਚਿਰੰਕਾਲ
ਚਿਰੰਕਾਲ।
ਰਹਾਉ।
ਰਹਾਉ।
ਕਈ ਜਨਮ ਸੈਲ ਗਿਰ ਕਰਿਆ।
ਕਈ ਜਨਮ ਸੈਲ ਗਿਰ ਕਰਿਆ।
ਬੇਟਾ ਕਿੰਨਾ ਸੌਖਾ ਸ਼ਬਦ ਆ। ਕਈ ਜਨਮ ਸੈਲ ਗਿਰ ਕਰਿਆ,
ਕਈ ਜਨਮ ਸੈਲ ਗਿਰ ਕਰਿਆ।
ਕਈ ਜਨਮ ਗਰਭ ਹਿਰ ਖਰਿਆ,
ਕਈ ਜਨਮ ਗਰਭ ਹਿਰ ਕਰਿਆ।
ਕਈ ਜਨਮ ਗਰਭ ਹਿਰ ਖਰਿਆ।
ਕਈ ਜਨਮ ਗਰਭ ਹਿਰ ਕਰਿਆ।
ਕਈ ਜਨਮ ਸ਼ਾਖ ਕਰ ਉਪਾਇਆ,
ਕਈ ਜਨਮ ਸਾਖ ਕਰ ਉਪਾਇਆ।
ਲਖ ਚੌਰਾਸੀ ਜੋਨ ਪ੍ਰਮਾਇਆ।
ਲਖ ਚੌਰਾਸੀ ਜੋਨ ਪ੍ਰਮਾਇਆ।
ਸਾਧ ਸੰਗ ਭਇਓ ਜਨਮ ਪ੍ਰਾਪਤ,
ਸਾਧ ਸੰਗ ਭਇਓ ਜਨਮ ਪ੍ਰਾਪਤ।
ਕਰ ਸੇਵਾ ਭਜ ਹਰ ਹਰ ਗੁਰਮਤਿ।
ਕਰ ਸੇਵਾ ਭਜ ਹਰ ਹਰ ਗੁਰਮਤਿ।
ਤਿਆਗ ਮਾਨ ਝੂਠ ਅਭਿਮਾਨ,
ਤਿਆਗ ਮਾਨ ਝੂਠ ਅਭਿਮਾਨ।
ਜੀਵਤ ਮਰੈ ਦਰਗਾ ਪਰਵਾਨ।
ਜੀਵਤ ਮਰੈ ਦਰਗਾ ਪਰਵਾਨ।
ਜੋ ਕਿਛ ਹੋਆ ਸੋ ਤੁਝ ਤੇ ਹੋਗ,
ਜੋ ਕਿਛ ਹੋਆ ਸੋ ਤੁਝ ਤੇ ਹੋਗ।
ਅਵਰ ਨ ਦੂਜਾ ਕਰਨੈ ਜੋਗ।
ਅਵਰ ਨ ਦੂਜਾ ਕਰਨੈ ਜੋਗ।
ਤਾਂ ਮਿਲੀਐ ਜਾ ਲਹਿ ਮਿਲਾਏ,
ਤਾਂ ਮਿਲੀਐ ਜਾ ਲਹਿ ਮਿਲਾਏ।
ਲਹਿ ਮਿਲਾਏ।
ਲਹਿ ਮਿਲਾਏ।
ਕਹੋ ਨਾਨਕ
ਕਹੋ ਨਾਨਕ
ਹਰ ਹਰ ਗੁਣ ਗਾਏ।
ਹਰ ਹਰ ਗੁਣ ਗਾਏ।
ਗੌੜੀ ਗੁਆਰੇਰੀ ਮਹਿਲਾ ਪੰਜਵਾਂ।
ਗੌੜੀ ਗੁਆਰੇਰੀ ਮਹਿਲਾ ਪੰਜਵਾਂ।
ਕਰਮ ਭੂਮ ਮੈਂ ਬੁਅਹੁ ਨਾਮ,
ਕਰਮ ਭੂਮ ਮੈਂ ਗੋ ਨਾਮ।
ਕਰਮ ਭੂਮ ਮੈਂ ਬੁਅਹੁ ਨਾਮ।
ਕਰਮ ਭੂਮ ਮੈਂ ਗੋ ਨਾਮ।
ਪੂਰਨ ਹੋਏ ਤੁਮਾਰਾ ਕਾਮ,
ਪੂਰਨ ਹੋਏ ਤੁਮਾਰਾ ਕਾਮ।
ਫਲ ਪਾਵੈ ਮਿਟੈ ਜਮ ਤਰਾਸ,
ਫਲ ਪਾਵੈ ਮਿਟੈ ਜਮ ਤਰਾਸ।
ਫਲ ਪਾਵੈ ਮਿਟੈ ਜਮ ਤਰਾਸ।
ਫਲ ਪਾਵੈ ਮਿਟੈ ਜਮ ਤਰਾਸ।
ਨਿਤ ਗਾਵੈ ਹਰ ਹਰ ਗੁਣ ਚਾਸ।
ਨਿਤ ਗਾਵੈ ਹਰ ਹਰ ਗੁਣ ਦਾਸ।
ਹਰ ਹਰ ਨਾਮ ਅੰਤਰ ਉਰ ਧਾਰ।
ਹਰ ਹਰ ਨਾਮ ਅੰਤਰ ਉਰ ਧਾਰ।
ਸ਼ੀਘਰ ਕਾਰਜ ਲੇਹੋ ਸਵਾਰ।
ਸ਼ੀਘਰ ਕਾਰਜ ਲੇਹੋ ਸਵਾਰ।
ਰਹਾਉ।
ਰਹਾਉ।
ਆਪਣੇ ਪ੍ਰਭ ਸਿਉ ਹੋਹੁ ਸਾਵਧਾਨ।
ਆਪਣੇ ਪ੍ਰਭ ਸਿਉ ਹੋਹੁ ਸਾਵਧਾਨ।
ਤਾਂ ਤੂੰ ਦਰਗਾਹ ਪਾਵੈ ਮਾਨ।
ਤਾਂ ਤੂੰ ਦਰਗਾਹ ਪਾਵੈ ਮਾਨ।
ਉਕਤ ਸਿਆਣਪ ਸਗਲੀ ਤਿਆਗ।
ਉਕਤ ਸਿਆਣਪ ਸਗਲੀ ਤਿਆਗ।
ਸੰਤ ਜਨਾ ਕੀ ਚਰਨੀ ਲਾਗ।
ਸੰਤ ਜਨਾ ਕੀ ਚਰਣੀ ਲਾਗ।
ਸਰਬ ਜੀ ਹੈ ਜਾ ਕੈ ਹਾਥ।
ਸਰਬ ਜੀ ਹੈ ਜਾ ਕੈ ਹਾਥ।
ਕਦੇ ਨ ਵਿਛੁੜੈ ਸਭ ਕੈ ਸਾਥ।
ਕਦੇ ਨ ਵਿਛੁੜੈ ਸਭ ਕੈ ਸਾਥ।
ਉਪਾਵ ਛੋੜ ਗਹੁ ਤਿਸ ਕੀ ਓਟ।
ਉਪਾਵ ਛੋੜ ਗਹੁ ਤਿਸ ਕੀ ਓਟ।
ਨਿਮਖ ਮਾਹੇ ਹੋਵੈ ਤੇਰੀ ਛੋਟ।
ਨਿਮਖ ਮਾਹੇ ਹੋਵੈ ਤੇਰੀ ਛੋਟ।
ਸਦਾ ਨਿਕਟ ਕਰ ਤਿਸਨੋ ਜਾਣ।
ਸਦਾ ਨਿਕਟ ਕਰ ਤਿਸਨੋ ਜਾਣ।
ਪ੍ਰਭ ਕੀ ਆਗਿਆ ਸਤ ਕਰ ਮਾਨ।
ਪ੍ਰਭ ਕੀ ਆਗਿਆ ਸਤ ਕਰ ਮਾਨ।
ਗੁਰ ਕੈ ਬਚਨ ਮਿਟਾਵੋ ਆਪ।
ਗੁਰ ਕੈ ਬਚਨ ਮਿਟਾਵੋ ਆਪ।
ਹਰ ਹਰ ਨਾਮ
ਹਰ ਹਰ ਨਾਮ
ਨਾਨਕ ਜਪ ਜਾਪ।
ਨਾਨਕ ਜਪ ਜਾਪ।
ਗੌੜੀ ਗੁਆਰੇਰੀ ਮਹਿਲਾ ਪੰਜਵਾਂ।
ਗੌੜੀ ਗੁਆਰੇਰੀ ਮਹਿਲਾ ਪੰਜਵਾਂ।
ਗੁਰ ਕਾ ਬਚਨ ਸਦਾ ਅਵਿਨਾਸ਼ੀ।
ਗੁਰ ਕਾ ਬਚਨ ਸਦਾ ਅਬਿਨਾਸ਼ੀ।
ਗੁਰ ਕੈ ਬਚਨ ਕੱਟੀ ਜਮ ਫਾਸੀ।
ਗੁਰ ਕੈ ਬਚਨ ਕਟੀ ਜਮ ਫਾਸੀ।
ਬੇਟਾ ਜੀ, ਜਨਮ ਨਹੀਂ ਹੈ, ਬਚਨ ਪੜੋ। ਧਿਆਨ ਕਿੱਥੇ ਹੈ ਤੁਹਾਡਾ? ਇਹਨੂੰ ਫਾਂਸੀ ਨਹੀਂ ਪੜਾਂਗੇ। ਗੁਰ ਕੈ ਬਚਨ ਕੱਟੀ ਜਮ ਫਾਸੀ।
ਗੁਰ ਕੈ ਬਚਨ ਕਟੀ ਜਮ ਫਾਸੀ।
ਗੁਰ ਕਾ ਬਚਨ ਜੀ ਕੈ ਸੰਗ।
ਗੁਰ ਕਾ ਬਚਨ ਜੀ ਕੈ ਸੰਗ।
ਗੁਰ ਕੈ ਬਚਨ ਰਚੈ RAM ਕੈ ਰੰਗ।
ਗੁਰ ਕੈ ਬਚਨ ਰਚੈ ਰਾਮ ਕੈ ਰੰਗ।
ਗੁਰ ਕੈ ਬਚਨ
ਗੁਰ ਕੈ ਬਚਨ
ਰਚੈ RAM ਕੈ ਰੰਗ।
ਰਚੈ ਰਾਮ ਕੈ ਰੰਗ।
ਜੋ ਗੁਰ ਦੀਆ
ਜੋ ਗੁਰ ਦੀਆ
ਸੋ ਮਨ ਕੈ ਕਾਮ।
ਸੋ ਮਨ ਕੈ ਕਾਮ।
ਸੰਤ ਕਾ ਕੀਆ ਸਤ ਕਰ ਮਾਨ।
ਸੰਤ ਕਾ ਕੀਆ ਸਤ ਕਰ ਮਾਨ।
ਰਹਾਉ।
ਰਹਾਉ।
ਗੁਰ ਕਾ ਬਚਨ ਅਟਲ ਅਛੇਦ।
ਗੁਰ ਕਾ ਬਚਨ ਅਟਲ ਅਛੇਦ।
ਗੁਰ ਕੈ ਬਚਨ ਕਟੇ ਭਰਮ ਭੇਦ।
ਗੁਰ ਕੈ ਬਚਨ ਕਟੈ ਭਰਮ ਭੇਦ।
ਕਟੈ ਨਹੀਂ, ਕੱਟੇ। ਗੁਰ ਕਾ ਬਚਨ ਕਤਹੁ ਨਾ ਜਾਏ।
ਗੁਰ ਕਾ ਬਚਨ ਕਤਹੁ ਨਾ ਜਾਏ।
ਗੁਰ ਕੈ ਬਚਨ ਹਰ ਕੇ ਗੁਣ ਗਾਏ।
ਗੁਰ ਕੈ ਬਚਨ ਹਰ ਕੇ ਗੁਣ ਗਾਏ।
ਗੁਰ ਕਾ ਬਚਨ ਜੀ ਕੈ ਸਾਥ।
ਗੁਰ ਕਾ ਬਚਨ ਜੀ ਕੈ ਸਾਥ।
ਗੁਰ ਕਾ ਬਚਨ ਅਨਾਥ ਕੋ ਨਾਥ।
ਗੁਰ ਕਾ ਬਚਨ ਅਨਾਥ ਕੋ ਨਾਥ।
ਗੁਰ ਕੈ ਬਚਨ ਨਰਕ ਨਾ ਪਵੈ।
ਗੁਰ ਕੈ ਬਚਨ ਨਰਕ ਨਾ ਪਵੈ।
ਗੁਰ ਕੈ ਬਚਨ ਰਸਨਾ ਅੰਮ੍ਰਿਤ ਰਵੈ।
ਗੁਰ ਕੈ ਬਚਨ ਰਸਨਾ ਅੰਮ੍ਰਿਤ ਰਵੈ।
ਗੁਰ ਕਾ ਬਚਨ ਪ੍ਰਗਟ ਸੰਸਾਰ।
ਗੁਰ ਕਾ ਬਚਨ ਪ੍ਰਗਟ ਸੰਸਾਰ।
ਗੁਰ ਕੈ ਬਚਨ ਨਾ ਆਵੈ ਹਾਰ।
ਗੁਰ ਕੈ ਬਚਨ ਨ ਆਵੈ ਹਾਰ।
ਜਿਸ ਜਨ ਹੋਏ ਆਪ ਕਿਰਪਾਲ।
ਜਿਸ ਜਨ ਹੋਏ ਆਪ ਕਿਰਪਾਲ।
ਆਪ ਕਿਰਪਾਲ।
ਆਪ ਕਿਰਪਾਲ।
ਨਾਨਕ
ਨਾਨਕ
ਸਤਿਗੁਰ ਸਦਾ ਦਇਆਲ।
ਸਤਿਗੁਰ ਸਦਾ ਦਿਆਲ।
ਗੌੜੀ ਗੁਆਰੇਰੀ ਮਹਿਲਾ ਪੰਜਵਾਂ।
ਗੌੜੀ ਗੁਆਰੇਰੀ ਮਹਿਲਾ ਪੰਜਵਾਂ।
ਜਿਨ ਕੀਤਾ ਮਾਟੀ ਤੇ ਰਤਨ।
ਜਿਨ ਕੀਤਾ ਮਾਟੀ ਤੇ ਰਤਨ।
ਗਰਭ ਮੈਂ ਰਾਖਿਆ ਜਿਨ ਕਰ ਜਤਨ।
ਗਰਭ ਮੈਂ ਰਾਖਿਆ ਜਿਨ ਕਰ ਜਤਨ।
ਜਿਨ ਕਰ ਜਤਨ।
ਜਿਨ ਕਰ ਜਤਨ।
ਜਿਨ ਦੀਨੀ ਸ਼ੋਭਾ ਵਡਿਆਈ।
ਜਿਨ ਦੀਨੀ ਸ਼ੋਭਾ ਵਡਿਆਈ।
ਤਿਸ ਪ੍ਰਭ ਕੋ
ਤਿਸ ਪ੍ਰਭ ਕੋ
ਆਠ ਪਹਿਰ ਧਿਆਈ।
ਆਠ ਪਹਿਰ ਧਿਆਈ।
ਰਮਈਆ ਰੇਨ ਸਾਧ ਜਨ ਪਾਵੋ।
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 ਗੁਰ ਮਿਲ ਆਪਣਾ ਖਸਮ ਧਿਆਵੋ।
ਗੁਰ ਮਿਲ ਆਪਣਾ ਖਸਮ ਧਿਆਵੋ।
ਜਿਨ ਕੀਤਾ ਮੂੜ ਤੇ ਬਕਤਾ।
ਜਿਨ ਕੀਤਾ ਮੂੜ ਤੇ ਬਕਤਾ।
ਜਿਹੜਾ ਇਹ ਉਚਾਰਨ ਹੈ ਨਾਸਕੀ ਹੋਏਗਾ। ਧਿਆਈ ਪਾਵੋ ਧਿਆਵੋ। ਗੁਰ ਮਿਲ ਆਪਣਾ ਖਸਮ ਧਿਆਵੋ।
ਗੁਰ ਮਿਲ ਆਪਣਾ ਖਸਮ ਧਿਆਵੋ।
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 ਰਹਾਉ।
ਜਿਨ ਕੀਤਾ ਮੂੜ ਤੇ ਬਕਤਾ,
ਜਿਨ ਕੀਤਾ ਮੂੜ ਤੇ ਬਕਤਾ,
ਜਿਨ ਕੀਤਾ ਬੇਸੁਰਤ ਤੇ ਸੁਰਤਾ,
ਜਿਨ ਕੀਤਾ ਬੇਸੁਰਤ ਤੇ ਸੁਰਤਾ,
ਜਿਸ ਪ੍ਰਸਾਦ ਨਵੈ ਨਿਧ ਪਾਈ,
ਜਿਸ ਪ੍ਰਸਾਦ ਨਵੈ ਨਿਧ ਪਾਈ,
ਸੋ ਪ੍ਰਭ ਮਨ ਤੇ ਬਿਸਰਤ ਨਾਹੀ,
ਸੋ ਪ੍ਰਭ ਮਨ ਤੇ ਬਿਸਰਤ ਨਾਹੀ,
ਮਨ ਤੇ ਬਿਸਰਤ ਨਾਹੀ।
ਮਨ ਤੇ ਬਿਸਰਤ ਨਾਹੀ।
ਜਿਨ ਦੀਆ
ਜਿਨ ਦੀਆ
ਨਿਥਾਵੇ ਕਉ ਥਾਨ,
ਨਿਥਾਵੇ ਕੋ ਥਾਨ,
ਜਿਨ ਦੀਆ ਨਿਮਾਨੇ ਕਉ ਮਾਨ,
ਜਿਨ ਦੀਆ ਨਿਮਾਣੇ ਕੋ ਮਾਨ,
ਜਿਨ ਦੀਆ ਨਿਮਾਨੇ ਕਉ ਮਾਨ,
ਜਿਨ ਦੀਆ ਨਿਮਾਣੇ ਕੋ ਮਾਨ,
ਜਿਨ ਕੀਨੀ ਸਭ ਪੂਰਨ ਆਸਾ,
ਜਿਨ ਕੀਨੀ ਸਭ ਪੂਰਨ ਆਸਾ,
ਸਿਮਰਉ ਦਿਨ ਰੈਨ ਸਾਸ ਗਿਰਾਸਾ।
ਸਿਮਰੋ ਦਿਨ ਰੈਨ ਸਾਸ ਗਿਰਾਸਾ।
ਮੈਂ ਸਿਮਰਦਾ ਹਾਂ, ਨਾਸਕੀ ਉਚਾਰਨ, ਸਿਮਰਉ।
ਸਿਮਰੋ।
ਜਿਸ ਪ੍ਰਸਾਦ ਮਾਇਆ ਸਿਲਕ ਕਾਟੀ,
ਜਿਸ ਪ੍ਰਸਾਦ ਮਾਇਆ ਸਿਲਕ ਕਾਟੀ,
ਘਾਟੀ ਕਿੱਥੇ ਹੈ? ਕਾਟੀ।
ਕਾਟੀ।
ਗੁਰ ਪ੍ਰਸਾਦ ਅੰਮ੍ਰਿਤ ਬਿਖ ਖਾਟੀ,
ਗੁਰ ਪ੍ਰਸਾਦ ਅੰਮ੍ਰਿਤ ਬਿਖ ਖਾਟੀ।
ਕਹੋ ਨਾਨਕ
ਕਹੋ ਨਾਨਕ
ਇਸ ਤੇ ਕਛ ਨਾਹੀ,
ਇਸ ਤੇ ਕਛ ਨਾਹੀ,
ਰਾਖਨ ਹਾਰੇ ਕੋ ਸਾਲਾਹੀ।
ਰਾਖਨ ਹਾਰੇ ਕੋ ਸਾਲਾਹੀ।
ਕਹੋ ਨਾਨਕ
ਕਹੋ ਨਾਨਕ
ਇਸ ਤੇ ਕਛ ਨਾਹੀ,
ਇਸ ਤੇ ਕਛ ਨਾਹੀ,
ਰਾਖਨ ਹਾਰੇ ਕੋ ਸਾਲਾਹੀ।
ਰਾਖਨ ਹਾਰੇ ਕੋ ਸਾਲਾਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।